ਸਰਬ ਲੋਹ ਦੇ ਬਾਟੇ ਵਿੱਚ ਨਿਰਮਲ ਜਲ ਪਾ ਕੇ ਫੇਰ ਫੇਰ ਖੰਡਾ ਜੋਰ ਖੰਡੇ ਦਾ ਵਿਖਾਇਆ ਗਿਆ। ਉਹ ਗੁਰੂ ਕੇ ਮਹਿਲ ਆ ਕੇ ਬਾਟੇ 'ਚ ਪਤਾਸੇ ਪਾਏ, ਸਮਝੋ ਮਿਠਾਸ ਨੂੰ ਸੀ ਜਲ ਚ ਰਲਾਇਆ ਗਿਆ। ਫੇਰ ਪੰਜਾ ਸਾਹਿਬ ਜਪ ਜੀ ਦਾ ਜਾਪ ਕੀਤਾ, ਇੱਕੋ ਇੱਕ ਨਾਮ ਕਾਲ ਦਾ ਧਿਆ ਗਿਆ। ਪੜਿਆ ਜਾਪ ਸਾਹਿਬ ਸ਼ਕਤੀ ਥਾਂ ਆਈ ਤਾਂ ਪ੍ਰਸਾਰ ਸਵਈਆਂ ਨੂੰ ਸੁਣਾਇਆ ਗਿਆ। ਖੁਸ਼ੀ ਖੇੜੇ ਵਾਸਤੇ ਪੜਿਆ ਆਨੰਦ ਸਾਹਿਬ, ਨਿਮਰਤਾ ਦੇ ਵਾਸਤੇ ਚੌਪਈ ਨੂੰ ਗਾਇਆ ਗਿਆ। ਉਹ ਸਮੇਂ ਦੀ ਮੰਗ ਮੋੜ ਪ੍ਰਮਾਤਮਾ ਦੀ ਵਿਸਾਖੀ ਵਾਲੇ ਦਿਨ ਪੰਥ ਖਾਲਸਾ ਸਜਾ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਖਾਲਸਾ ਪੰਥ ਦੀ ਸਾਜਨਾ ਹੋਈ ਤੇ ਮਹਾਰਾਜ ਵਿਸਮਾਦ ਵਿੱਚ ਆਏ, ਕਹਿਣ ਲੱਗੇ ਭਾਈ ਦਇਆ ਰਾਮ ਜੀ ਕਿਰਪਾ ਕਰ ਦਿਓ, ਦੁਨੀਆ ਦੇ ਕਿਸੇ ਰਹਿਬਰ ਨੇ ਇਹ ਗੱਲ ਨਹੀਂ ਆਖੀ ਕਿ ਮੈਂ ਅੱਜ ਚੇਲਾ ਬਣ ਜਾਵਾਂ ਤੇ ਤੁਸੀਂ ਗੁਰੂ ਬਣ ਜਾਓ। ਜਦੋਂ ਹਜ਼ਰਤ ਮੁਹੰਮਦ ਸਾਹਿਬ ਆਏ, ਵੈਸੇ ਇਸਲਾਮੀ ਮੱਤ ਤੇ ਸਿੱਖ ਧਰਮ ਦੀ ਮਰਜ਼ਾਦਾ ਇੱਕੋ ਹੀ ਹੈ, ਕੋਈ ਬਹੁਤਾ ਜ਼ਿਆਦਾ ਫਰਕ ਨਹੀਂ। ਹਵਾਲੇ ਪੜ੍ਹ ਕੇ ਦੇਖਿਓ। ਅਸੀਂ ਕਈ ਵਾਰੀ ਸਵਾਲ ਕਰਨ ਤੇ ਲੱਗ ਜਾਂਦੇ ਹਾਂ, ਆਪ ਨਹੀਂ ਗੌਰ ਕਰਦੇ। ਇਸਲਾਮੀ ਮੱਤ ਵਿੱਚ ਉਹ ਕਬਰਾਂ ਨੂੰ ਨਹੀਂ ਪੂਜਦੇ, ਉਹ ਕਿਸੇ ਦੇ ਚਰਨਾਂ ਤੇ ਮੱਥਾ ਨਹੀਂ ਟੇਕਦੇ, ਉਹ ਬੈਠ ਕੇ ਬਾਹਰ ਪੰਗਤ ਵਿੱਚ ਜਾ ਕੇ ਆਮ ਪ੍ਰਸ਼ਾਦਾ ਨਹੀਂ ਛਕਦੇ, ਉਹ ਤੀਰਥ ਭਰਮਣ ਨਹੀਂ ਕਰਦੇ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਗਿਆਨ ਦੇ ਨਾਲ ਜੁੜਿਆ। ਹਜ਼ਰਤ ਮੁਹੰਮਦ ਸਾਹਿਬ ਨੇ ਜਦੋਂ ਜਿੱਥੇ ਆਪਾਂ ਮੱਕੇ ਵਿੱਚ ਜਾਂਦੇ, ਕਾਬੇ ਸ਼ਰੀਫ ਦੇ ਦਰਸ਼ਨ ਕਰਦੇ ਹਾਂ ਨਾ, ਮੱਕਾ ਸ਼ਹਿਰ ਹੈ ਤੇ ਕਾਬਾ ਸ਼ਰੀਫ ਉੱਥੇ ਬਹੁਤ ਵੱਡਾ ਇੱਕ ਮੰਦਿਰ ਬਣਿਆ ਹੋਇਆ। ਇਹਦੀਆਂ ਚਾਰ ਦੀਵਾਰਾਂ ਨੇ, ਇੱਕ ਦੀਵਾਰ ਤੇਤੀ ਫੁੱਟ ਲੰਮੀ ਹੈ, ਇੱਕ ਇਕੱਤੀ ਫੁੱਟ ਹੈ, ਇੱਕ ਛੱਬੀ ਫੁੱਟ ਹੈ, ਇੱਕ ਇੱਕੀ ਫੁੱਟ ਹੈ। ਇਹ ਕਿਉਂ ਬਣੀਆਂ? ਇੱਥੇ ਤੂਫਾਨ ਹੁੰਦੇ ਸੀ, ਪਹਿਲਾਂ ਹਜ਼ਰਤ ਨੇ ਬਣਾਇਆ, ਫਿਰ ਬਾਬਾ ਆਦਮ ਨੇ ਬਣਾਇਆ, ਫਿਰ ਹਜ਼ਰਤ ਮੁਹੰਮਦ ਸਾਹਿਬ ਨੇ ਬਣਾਇਆ। ਤਾਂ ਬਣਾਈਆਂ ਉਹ ਕਹਿੰਦਾ ਕਿ ਤੂਫਾਨ ਆਣ ਕੇ ਇਸ ਜਗ੍ਹਾ ਤੋਂ ਇਹਨਾਂ ਦੇ ਮੰਦਰ ਨੂੰ ਉਡਾ ਕੇ ਲੈ ਜਾਂਦਾ ਸੀ। ਇੱਥੇ ਇੱਕ ਸੌ ਪੱਚੀ ਕੁ ਬੁੱਤਾਂ ਦਾ ਹਵਾਲਾ ਮਿਲਦਾ ਹੈ। ਹਜ਼ਰਤ ਮੁਹੰਮਦ ਸਾਹਿਬ ਨੇ ਉਹ ਬੁੱਤ ਤੁੜਵਾ ਦਿੱਤੇ ਸੀ ਤੇ ਲੋਕਾਂ ਨੇ ਬਗਾਵਤ ਕੀਤੀ ਤੇ ਹਜ਼ਰਤ ਮੁਹੰਮਦ ਸਾਹਿਬ ਮੱਕੇ ਨੂੰ ਛੱਡ ਕੇ ਮਦੀਨੇ ਚਲੇ ਗਏ ਸੀ। ਮਦੀਨੇ ਵਿੱਚ ਅੱਜ ਉਹਨਾਂ ਦੀ ਕਬਰ ਬਣੀ ਹੋਈ ਹੈ। ਇੱਥੇ ਕਰਬਲਾ ਦਾ ਯੁੱਧ ਹੋਇਆ, ਇੱਥੇ ਅੱਜ ਹਸਨ ਤੇ ਹੁਸੈਨ ਦੀਆਂ ਦੋ ਯਾਦਗਾਰਾਂ ਬਣੀਆਂ ਹੋਈਆਂ ਨੇ। ਗੁਰੂ ਨਾਨਕ ਪਾਤਸ਼ਾਹ ਮੱਕੇ ਜਦੋਂ ਗਏ ਨਾ, ਉੱਥੇ ਵੀ ਗਏ ਨੇ। ਇੱਥੇ ਕਰਨੀਨਾਮਾ ਲਿਖਿਆ ਬੈਠ ਕੇ। ਮੈਂ ਗੱਲ ਕਰ ਰਿਹਾ ਸੀ ਕਿ ਮਹਾਰਾਜ ਨੇ ਅੱਜ ਜਲ ਮੰਗਾਇਆ ਤੇ ਪਤਾਸੇ ਪਾਏ ਪਾਣੀ ਵਿੱਚ। ਇਹ ਮਾਤਾ ਸਾਹਿਬ ਕੌਰ ਨੇ ਨਹੀਂ ਪਤਾਸੇ ਪਾਏ। ਮਾਤਾ ਸਾਹਿਬ ਕੌਰ ਦੇ ਨਾਲ ਆਨੰਦ ਕਾਰਜ ਹੋਇਆ ਸਤਾਰ੍ਹਵੀਂ ਸਦੀ ਦੇ ਵਿੱਚ।
ਮਾਤਾ ਜੀਤਾਂ ਜੀ ਆਏ, ਪਤਾਸੇ ਲੈ ਕੇ ਆਏ। ਕਿਉਂ? ਇੱਕ ਮਾਂ ਬੱਚੇ ਅੰਦਰ ਸ਼ੁਭ ਗੁਣ ਤੇ ਮਿਠਾਸ ਭਰ ਸਕਦੀ ਹੈ, ਪਿਤਾ ਤੇਜ ਦੇ ਸਕਦਾ ਹੈ। ਇਸ ਕਰਕੇ ਮਾਂ ਦਾ ਰੋਲ ਅਦਾ ਕੀਤਾ ਮਾਤਾ ਜੀਤਾਂ ਜੀ ਨੇ। ਮਾਤਾ ਸਾਹਿਬ ਕੌਰ ਦੀ ਝੋਲੀ ਵਿੱਚ ਪੰਥ ਤਾਂ ਪਾਇਆ ਸੀ ਕਿ ਮਹਾਰਾਜ ਨੇ ਆਨੰਦ ਕਾਰਜ ਤੇ ਹੋਏ, ਚਾਰ ਲਾਵਾਂ ਪੜ੍ਹੀਆਂ ਗਈਆਂ, ਪਰ ਉਹਨਾਂ ਨੇ ਆਖਿਆ ਸੀ ਹੁਣ ਗ੍ਰਹਿਸਥ ਜੀਵਨ ਨੂੰ ਪ੍ਰਧਾਨਤਾ ਨਹੀਂ ਦਿੱਤੀ ਜਾਏਗੀ। ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਦਿੱਲੀ ਚਲੇ ਗਏ। ਹਜੂਰ ਸਾਹਿਬ ਮਾਤਾ ਸਾਹਿਬ ਕੌਰ ਬਹੁਤ ਲੰਮਾ ਸਮਾਂ ਰਹੇ। ਜਿੱਦਣ ਉੱਥੋਂ ਰਵਾਨਾ ਹੋਏ ਨਾ, ਪੰਥ ਝੋਲੀ ਪਾਤਰ ਸੀ ਸਾਬੋ ਕੀ ਤਲਵੰਡੀ। ਆਖਿਆ ਸੀ ਜਦੋਂ ਮਾਤਾ ਸੁੰਦਰ ਕੌਰ ਨੇ ਪੁੱਛਿਆ, ਮੇਰੇ ਸ਼ਹਿਨਸ਼ਾਹ ਮੇਰੇ ਚਾਰ ਲਾਲ ਕਿੱਥੇ ਨੇ? ਕਹਿਣ ਲੱਗੇ ਕੌਮ ਤੋਂ ਨਿਛਾਵਰ ਕਰ ਦਿੱਤੇ ਨੇ ਇਨ ਪੁੱਤਰਨ ਕੇ ਸੀਸ ਪਰ। ਤੇ ਮਾਤਾ ਸਾਹਿਬ ਕੌਰ ਨੇ ਆਖਿਆ, ਜੇ ਕਿਤੇ ਮੇਰਾ ਵੀ ਇੱਕ ਪੁੱਤਰ ਹੁੰਦਾ ਤੇ ਦੁਨੀਆ ਤੇ ਨਾਂ ਤਾਂ ਰਹਿ ਜਾਂਦਾ ਨਾ, ਕਲਗੀਆਂ ਵਾਲੇ ਪਾਤਸ਼ਾਹ ਮੇਰਾ ਵੀ ਜ਼ਿਕਰ ਕਰਦੇ। ਤੇ ਘਟ ਘਟ ਕੇ ਅੰਤਰ ਕੀ ਜਾਣਤ। ਮਹਾਰਾਜ ਨੇ ਕਿਹਾ, ਕਰ ਝੋਲੀ, ਤੈਨੂੰ ਪੰਥ ਦੀ ਮਾਂ ਬਣਾ ਦਿੰਦੇ ਆ, ਸਦਾ ਦੁਨੀਆ ਤੇ ਜਿਉਂਦੀ ਰਹੇਗੀ। ਆਖੋ ਸਤਨਾਮ। ਪੰਥ ਮਾਤਾ ਸਾਹਿਬ ਕੌਰ ਦੀ ਝੋਲੀ ਪਾ ਦਿੱਤਾ। ਜਦੋਂ ਮਾਤਾ ਸਾਹਿਬ ਕੌਰ, ਜਦੋਂ ਤੁਸੀਂ ਹਜੂਰ ਸਾਹਿਬ ਜਾਂਦੇ ਹੋ, ਉੱਥੇ ਗੁਰਦੁਆਰਾ ਬਣਿਆ ਹੋਇਆ ਭੋਰਾ ਸਾਹਿਬ, ਉੱਥੇ ਮਾਤਾ ਸਾਹਿਬ ਕੌਰ ਦੀ ਯਾਦਗਾਰ ਬਣੀ ਹੋਈ ਹੈ। ਕਲਗੀਆਂ ਵਾਲੇ ਪਾਤਸ਼ਾਹ ਉੱਥੇ ਜਾਂਦੇ ਤੇ ਬੈਠ ਕੇ ਮਾਤਾ ਸਾਹਿਬ ਕੌਰ ਪ੍ਰਸ਼ਾਦਾ ਤਿਆਰ ਕਰਦੇ ਤੇ ਛਕਦੇ। ਤੇ ਜਦੋਂ ਸੰਸਾਰਕ ਪਿਆਰ ਕਰਨਾ ਸੀ ਤੇ ਮਾਤਾ ਸਾਹਿਬ ਕੌਰ ਨੂੰ ਬੁਲਾਇਆ, ਕਹਿਣ ਲੱਗੇ ਤੁਸੀਂ ਦਿੱਲੀ ਚਲੇ ਜਾਓ। ਤੇ ਪਤਾ ਕੀ ਆਖਿਆ, ਮਹਾਰਾਜ ਤੁਹਾਡੇ ਦਰਸ਼ਨ ਕਿੱਦਾਂ ਹੋਣਗੇ? ਧਿਆਨ ਦਿਓ, ਭੈਣਾਂ ਬੈਠੀਆਂ ਨੇ। ਮਹਾਰਾਜ ਨੇ ਪੰਜ ਸ਼ਾਸਤਰ ਦਿੱਤੇ, ਅਸ ਕਿਰਪਾਨ ਨੂੰ, ਖੰਡੋ ਖੜਗ, ਤੁਬਕ, ਤਬਰੇ ਅਰ ਤੀਰ, ਸਾਹਿਬ ਸਰੋਹੀ ਸਹਿਤੀ, ਜੈ ਹਮਾਰੀ ਪੀਰ। ਪੰਜ ਸ਼ਾਸਤਰ ਦਿੱਤੇ। ਅਸੀਂ ਦਕਸ਼ਰੀ ਸਾਹਿਬ ਪਾਈਏ ਨਾ, ਪੰਜ ਸ਼ਾਸਤਰ ਦਿੱਤੇ। ਕਿਹਾ ਸੁਬਾਹ ਉੱਠ ਕੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਕਰਿਓ, ਮਿਆਨ ਦੇ ਵਿੱਚੋਂ ਆ ਸ਼ਮਸ਼ੀਰ ਧੂ ਕੇ ਬਾਹਰ ਇਸ ਦੀ ਧਾਰ ਵੱਲ ਤੱਕਿਓ, ਇਸ ਸ਼ਮਸ਼ੀਰ ਦੇ ਵਿੱਚੋਂ ਮੇਰੇ ਦਰਸ਼ਨ ਹੋ ਜਾਣਗੇ। ਪਤਾ ਨਾਲ ਕੀ ਆਖਿਆ? ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਵਾਜ਼, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਸਤਿਗੁਰ ਦਾ ਖਿਤਾਬ ਦਿੱਤਾ ਸਾਨੂੰ। ਸਿੱਖਾ ਤੂੰ ਅੱਜ ਕਿੱਥੇ ਖੜਾ ਹੈ? ਪੰਜਾਂ ਦੇ ਕੋਲੋਂ ਅੰਮ੍ਰਿਤ ਮੰਗਿਆ। ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਦਇਆ ਸਿੰਘ ਜੀ ਤੁਸੀਂ ਸਭ ਤੋਂ ਪਹਿਲਾਂ ਸੀਸ ਭੇਟ ਕੀਤਾ ਸੀ, ਤੁਸੀਂ ਆਗੂ ਹੋ ਪੰਜਾਂ ਦੇ, ਜਥੇਦਾਰ ਹੋ, ਤੇ ਕਿਰਪਾ ਕਰੋ ਇਹ ਸਵੰਤੀ ਬੂੰਦ ਮੈਨੂੰ ਵੀ ਦੇ ਦਿਓ। ਆਹ ਬਾਣੀ ਸਵੰਤੀ ਬੂੰਦ ਹੈ। ਸਵੰਤੀ ਬੂੰਦ ਦੀ ਪਰਿਭਾਸ਼ਾ ਪਤਾ ਕੀ ਹੈ? ਅਸਮਾਨ ਵਿੱਚ ਬੱਦਲ ਆਉਂਦੇ ਨੇ, ਮੀਂਹ ਵਰਸੇ, ਘਾਹ ਤੇ ਪੈ ਜਾਏ, ਘਾਹ ਦਾ ਰੰਗ ਸਫੈਦ ਹੋ ਜਾਂਦਾ ਹੈ। ਉਸ ਘਾਹ ਨੂੰ ਹਿਰਨ ਚੁਗ ਜਾਏ, ਉਹਦੀ ਨਾਭੀ ਵਿੱਚ ਕਸਤੂਰੀ ਪੈਦਾ ਹੋ ਜਾਂਦੀ ਹੈ। ਉਹ ਜਿਹੜੀ ਸਵੰਤੀ ਬੂੰਦ ਆ, ਜੇ ਕੇਲੇ ਤੇ ਪੈ ਜਾਏ ਤੇ ਕਪੂਰ ਪੈਦਾ ਹੋ ਜਾਂਦਾ ਹੈ। ਉਹ ਸਵੰਤੀ ਬੂੰਦ ਜੇ ਸਿੱਪੀ ਵਿੱਚ ਪੈ ਜਾਏ ਤੇ ਸਿੱਪੀ ਵਿੱਚ ਮੋਤੀ ਪੈਦਾ ਹੋ ਜਾਂਦੇ ਨੇ। ਉਹ ਸਿੱਪੀ ਜਦੋਂ ਸਵੰਤੀ ਬੂੰਦ ਪੈ ਜਾਂਦੀ ਹੈ ਤੇ ਬਾਰਾਂ ਸਾਲ ਲਈ ਪਾਣੀ ਵਿੱਚ ਡੁੱਬ ਜਾਂਦੀ ਹੈ। ਬਾਰਾਂ ਸਾਲ ਬਾਅਦ ਮੋਤੀ ਪੈਦਾ ਹੁੰਦਾ ਹੈ, ਤੇ ਜਦੋਂ ਮੋਤੀ ਪੈਦਾ ਹੋ ਜਾਏ ਤੇ ਫਿਰ ਉਹਦਾ ਮੁੱਖ ਖੁੱਲਦਾ ਤੇ ਜਿਹੜੇ ਜੌਹਰੀ ਨੇ ਉਹ ਮੋਤੀ ਨੂੰ ਪ੍ਰਾਪਤ ਕਰ ਲੈਂਦੇ ਨੇ। ਇੱਕ ਉਹ ਸਵੰਤੀ ਬੂੰਦ ਜੇ ਹਾਥੀ ਦੇ ਪੈ ਜਾ ਦਿਮਾਗ ਵਿੱਚ ਮੋਤੀ ਪੈਦਾ ਹੋ ਜਾਂਦਾ ਹੈ। ਆਪਾਂ ਆਖਦੇ ਨੇ ਜਿਉਂਦਾ ਲੱਖ ਦਾ ਤੇ ਮਰਿਆ ਸਵਾ ਲੱਖ ਦਾ, ਤਾਂ ਆਖਦੇ ਆ ਉਹਦੇ ਮੱਥੇ ਵਿੱਚ ਮੋਤੀ ਪੈਦਾ ਹੋ ਜਾਂਦੇ ਨੇ। ਮੋਤੀ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ ਤੂੰ ਵੀ ਇਦਾਂ ਦਾ ਬਣ ਜੀ। ਆਖੋ ਸਤਨਾਮ। ਰਹਿਣੀ ਰਹੇ ਸੋਈ ਸਿੱਖ ਮੇਰਾ ਆਓ ਸਾਹਿਬ ਮੈਂ ਉਸ ਕਾ ਚੇਰਾ। ਕਲਗੀਆਂ ਵਾਲੇ ਪਾਤਸ਼ਾਹ ਨੇ ਕਦੋਂ ਅੰਮ੍ਰਿਤ ਦੀ ਬੂੰਦ ਮੰਗੀ ਤੇ ਦਇਆ ਸਿੰਘ ਨੇ ਇੱਕ ਸਵਾਲ ਰੱਖਿਆ, ਮਹਾਰਾਜ ਤੁਸੀਂ ਵੀ ਕੁਛ ਕਿਰਪਾ ਕਰੋ, ਸੀਸ ਦੇ ਦਿਓ। ਤੇ ਮਹਾਰਾਜ ਨੂੰ ਪਤਾ ਸੀ ਜੋ ਅਸੀਂ ਕਰ ਦਿੱਤਾ ਇਹਨਾਂ ਕੋਲ ਨਹੀਂ ਹੋਣਾ। ਮਹਾਰਾਜ ਕਹਿਣ ਲੱਗੇ, ਭਾਈ ਦਇਆ ਸਿੰਘ ਜੀ, ਤੁਹਾਡੇ ਵਿੱਚ ਬੜੀ ਤਾਕਤ ਹੈ, ਤੁਹਾਡੇ ਕੋਲ ਬੜੀ ਤਾਕਤ ਹੈ, ਪਰ ਇੱਕ ਸੀਸ ਲੱਗ ਚੁੱਕਾ, ਮੈਂ ਇੱਕ ਨਹੀਂ ਸਾਰਾ ਸਰਬੰਸ ਵਾਰ ਦੂੰ, ਸਮਾਂ ਆਉਣ ਦਿਓ, ਕਿਰਪਾ ਕਰੋ, ਆ ਬੂੰਦ ਮੈਨੂੰ ਦਿਓ। ਤੇ ਭਾਈ ਦਇਆ ਸਿੰਘ ਨੇ ਆਖਿਆ, ਕਿਹਾ ਦਇਆ ਸਿੰਘ ਸਿੰਘ ਬਣਨਾ ਕਠਨ ਬਹੁਤ, ਹਮ ਸਿੰਘ ਬਣੇ ਸੀਸ ਆਪਣਾ ਕਟਾਏ ਕੇ, ਸਿੰਘਨ ਕੀ ਰੀਸ ਪਾਸੇ ਸੀਸ ਕੀਆ ਫੀਸ ਪਹਿਲੇ, ਆਓ ਇਸ ਗਲੀ ਸੀਸ ਤਲੀ ਤੇ ਟਿਕਾਈ ਕੇ, ਪਾਛੇ ਤੁਮ ਪੁੱਲ ਦਿਆ ਪਾੜ ਸੀਸ ਲੀਏ ਪਹਿਲੇ, ਹਮ ਪੁੱਲ ਦੇਉਂਗੇ ਤੁਮ ਕਿਆ ਦੇਉਂਗੇ ਗਣਾ ਕੇ। ਤੇ ਮਹਾਰਾਜ ਦੋਵੇਂ ਹੱਥ ਜੁੜੇ ਵੀਰ ਆਸਣ ਬੈਠੇ ਨੇ, ਇੱਕ ਗੋਡਾ ਥੱਲੇ ਲੱਗਾ ਹੋਇਆ, ਇੱਕ ਗੋਡਾ ਖੜਾ, ਇਸ ਨੂੰ ਵੀਰ ਆਸਣ ਆਖਦੇ ਨੇ। ਤੀਰਾਂ ਦਾ ਭੱਥਾ ਭਰਿਆ ਹੋਇਆ, ਕੋਲ ਸ਼ਮਸ਼ੀਰ ਫੜੀ ਹੋਈ ਆ, ਤੇ ਆ ਦੋਵੇਂ ਹੱਥ ਜੁੜੇ ਹੋਏ ਨੇ। ਜਾਚਕ ਮੰਗੇ ਨਿਤਨਾਮ, ਦੋਵੇਂ ਹੱਥ ਜੁੜੇ ਹੋਏ ਨੇ ਪੰਥ ਦੇ ਮੋਹਰੇ, ਜਿਸ ਪੰਥ ਨੂੰ ਅੱਜ ਬਰਖਾਸਤ ਕੀਤਾ ਜਾ ਰਿਹਾ ਹੈ। ਤੇ ਮਹਾਰਾਜ ਪਤਾ ਕੀ ਆਖਦੇ ਨੇ, ਦਾਮ ਤੋਂ ਨਾ ਦੇ ਸਕੂੰ, ਭੇਟਾ ਮਨਜ਼ੂਰ ਕਰੋ, ਸੁਣੋ ਦਇਆ ਸਿੰਘ ਜੋ ਜੋ ਭੇਟ ਮੈਂ ਚੜਾਉਂਗਾ। ਸੀਸ ਕਟਵਾ ਕੇ ਜੈਸੇ ਪਿਤਾ ਕੀ ਖਿਲਾਈ ਹੋਲੀ, ਤੈਸੀ ਹੋਲੀ ਬੇਟੋਂ ਕੇ ਖੂਨ ਕੀ ਖਿਲਾਊਂਗਾ। ਸ਼ੇਰੇ ਕੁਰਬਾਨੀਓਂ ਕੇ ਬਾਂਧ ਬਾਂਧ ਕਾਰ ਸੰਗ, ਮੌਤ ਕੀ ਘੋੜੀ ਬੇਟੇ ਚਾਰੋਂ ਮੈਂ ਬਿਠਾਊਂਗਾ। ਦੋ ਚਮਕੌਰ ਮੈਂ ਕਟਾਊਂਗਾ ਕਟਾਰੋਂ ਸੰਗ, ਦੋ ਸਰਹੰਦ ਕੀ ਦੀਵਾਰੋਂ ਮੈਂ ਚੜਾਊਂਗਾ। ਹੋਊਂਗਾ ਅਕੇਲਾ ਫਿਰੂੰਗਾ ਮੈਂ ਜੰਗਲੋਂ ਮੈਂ ਛਾੜ ਕੇ ਪਲੰਗ, ਸੇਜਾ ਕਾਂਟੋਂ ਕੀ ਬਿਛਾਊਂਗਾ। ਸੀਸ ਤੇ ਨ ਤਾਜ ਹੋਊਗਾ, ਹਾਥ ਪੇ ਨ ਬਾਜ ਹੋਊਗਾ, ਖੁੱਸ ਗਿਆ ਰਾਜ ਹੋਗਾ, ਲਵਾਰਸ ਕਹਿਲਾਊਂਗਾ। ਇਹ ਕਿਉਂ ਗੱਲ ਆਖੀ? ਜਿੱਦਣ ਚਮਕੌਰ ਦੀ ਗੜੀ ਚੋਂ ਤੁਰਨ ਲੱਗਿਆ ਨਾ, ਕਲਗੀ ਤੋੜਾ ਉਸ ਵਕਤ ਮਹਾਰਾਜ ਨੇ ਆਪਣਾ ਉਤਾਰ ਕੇ ਭਾਈ ਸੰਗਤ ਸਿੰਘ ਦੀ ਝੋਲੀ ਪਾ ਦਿੱਤਾ ਸੀ, ਪੰਥ ਦੀ ਝੋਲੀ। ਦੋ ਪੁੱਤਰ ਇੱਥੇ ਕੁਰਬਾਨ ਕਰ ਦਿੱਤੇ, ਦੋ ਸਰਹੰਦ ਦੀਆਂ ਦੀਵਾਰਾਂ ਵਿੱਚ ਚੁਣਾ ਦਿੱਤੇ। होऊंगा अकेला फिरूंगा मैं जंगलों में, छाड़ के पलंग से जा कांटों की बिछाऊंगा, शीश पे ना ताज होगा, हाथ पे ना बाज होगा, खुश गया राज होगा, लवारिस कहलाऊंगा। किसी पासी महल होंगे, किसी पासी खुद महलों को लाऊंगा। होऊंगा अकेला फिरूंगा मैं जंगलों में, छाड़ के पलंग से जा कांटों की बिछाऊंगा, सुखों के समेत सरबांसा भेंट की आप तो पिला दो पालो, सेवक कहलाऊंगा। ਇਹ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਤਰਲਾ ਲੈ ਕੇ ਨਾ ਪੰਜ ਘੁੱਟ ਅੰਮ੍ਰਿਤ ਦੇ ਪ੍ਰਾਪਤ ਕੀਤੇ। ਆਖੋ ਸਤਨਾਮ ਵਾਹ।